ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅਮਰੀਕਾ ਦੇ ਵਿੱਚ ਇੱਕ ਵਾਰ ਫਿਰ ਤੋਂ ਹਿੰਸਾ ਭੜਕੀ ਹੈ। ਜੀ ਹਾਂ, ਗੱਡੀਆਂ ਨੂੰ ਅੱਗ ਲਗਾਈ ਗਈ ਹੈ, ਪੈਟਰੋਲ ਪਾ ਕੇ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਹੰਝੂ ਗੈਸ ਦੇ ਗੋਲੇ ਸਿੱਟੇ ਗਏ ਨੇ ਤੇ ਇਸ ਦਾ ਸਾਰਾ ਇਲਜ਼ਾਮ ਹੈ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਜਿਹੜਾ ਪ੍ਰਵਾਸੀਆਂ ਦੇ ਉੱਤੇ ਲਗਾਇਆ ਗਿਆ। ਜੀ ਹਾਂ, ਗੈਰ ਪ੍ਰਵਾਸੀਆਂ ਨੂੰ ਜਿਸ ਢੰਗ ਦੇ ਨਾਲ ਡਿਪੋਰਟ ਕੀਤਾ ਜਾ ਰਿਹਾ ਅਮਰੀਕਾ ਦੇ ਵਿੱਚੋਂ, ਚਾਹੇ ਟੂਰਿਸਟ ਵੀਜ਼ੇ ਤੇ ਆਏ ਹੋਣ, ਚਾਹੇ ਫਿਰ ਸਟੂਡੈਂਟ ਵੀਜ਼ੇ ਤੇ ਆਏ ਹੋਣ, ਚਾਹੇ ਫਿਰ ਵਰਕ ਪਰਮਿਟ ਤੇ ਆਏ ਹੋਣ, ਵਰਕ ਵੀਜ਼ੇ ਤੇ ਆਏ ਹੋਣ, ਇਸ ਦੇ ਨਾਲ ਹੀ ਡੋਨਾਲਡ ਟਰੰਪ ਦੇ ਵੱਲੋਂ ਸਭ ਨੂੰ ਡਿਪੋਰਟ ਕੀਤਾ ਜਾ ਰਿਹਾ, ਜਿਸ ਦੇ ਚੱਲਦਿਆਂ ਗੈਰ ਪ੍ਰਵਾਸੀ ਨੇ ਜਿਹੜੇ ਹੁਣ ਪ੍ਰਦਰਸ਼ਨ ਕਰਨਾ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਪਰ ਜਿਸ ਤਰੀਕੇ ਦੇ ਨਾਲ ਅਮਰੀਕਾ ਦੇ LA ਦੇ ਵਿੱਚ ਹਿੰਸਾ ਭੜਕੀ ਹੈ, ਗੱਡੀਆਂ ਨੂੰ ਅੱਗ ਲਗਾਈ ਗਈ ਹੈ, ਤਸਵੀਰਾਂ ਮੌਕੇ ਦੀਆਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਗੱਡੀਆਂ ਨੂੰ ਅੱਗ ਲਗਾਈ ਗਈ ਹੈ, ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਸਪਰੇਅ ਦੇ ਨਾਲ ਗੱਡੀਆਂ ਦੇ ਉੱਤੇ ਨਾਅਰੇ ਵੀ ਲਿਖੇ ਗਏ ਨੇ। ਤਾਂ ਇਸ ਦੇ ਨਾਲ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਫੋਰਸ ਹੈ ਜਿਹੜੀ ਮੌਕੇ ਤੇ ਮੰਗਾਈ ਗਈ ਹੈ, ਹੰਝੂ ਗੈਸ ਦੇ ਗੋਲੇ ਸਿੱਟੇ ਗਏ ਨੇ, ਲਗਾਤਾਰ ਹਮਲੇ ਕੀਤੇ ਗਏ ਨੇ। ਤਾਂ ਉਸ ਤੋਂ ਬਾਬਤ ਹੁਣ ਉੱਥੋਂ ਦੇ ਰਹਿ ਰਹੇ ਗੈਰ ਪ੍ਰਵਾਸੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਜਿਸ ਢੰਗ ਦੇ ਨਾਲ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਜਿਸ ਤਰੀਕੇ ਦੇ ਨਾਲ ਉਹਨਾਂ ਤੇ ਵੱਡੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ, ਉਹਨਾਂ ਦਾ ਮੰਨਣਾ ਹੈ ਕਿ ਹੁਣ ਜ਼ਿਆਦਾ ਟਾਈਮ ਤੱਕ ਉਹ ਬਰਦਾਸ਼ਤ ਨਹੀਂ ਕਰ ਸਕਦੇ। ਤਾਂ ਜਿਸ ਦੇ ਬਾਬਤ ਹੁਣ ਅਮਰੀਕਾ ਦੇ LA ਦੇ ਵਿੱਚ ਮਾਹੌਲ ਹੈ ਜਿਹੜਾ ਕਾਫੀ ਜ਼ਿਆਦਾ ਭਖਿਆ ਹੋਇਆ। ਦੱਸ ਦਈਏ ਕਿ ਗੱਡੀਆਂ ਤੱਕ ਨੂੰ ਅੱਗ ਲਗਾ ਦਿੱਤੀ ਗਈ ਹੈ, ਗੱਡੀਆਂ ਦੇ ਉੱਤੇ ਕਲਰਫੁਲ ਸਪਰੇਅ ਦੇ ਨਾਲ ਨਾਅਰੇ ਲਿਖੇ ਗਏ ਨੇ। ਤਾਂ ਇਸ ਦੇ ਨਾਲ ਹੀ ਪੁਲਿਸ ਫੋਰਸ ਆਈ ਸੀ, ਜਿਸ ਨੇ ਹੰਝੂ ਗੈਸ ਦੇ ਗੋਲੇ ਸੁੱਟੇ ਨੇ। ਫਿਲਹਾਲ ਸਥਿਤੀ ਹੈ ਜਿਹੜੀ ਉਹ ਕਾਬੂ ਦੇ ਵਿੱਚ ਦੱਸੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅਮਰੀਕਾ ਦੇ ਵਿੱਚ ਇੱਕ ਵਾਰ ਫਿਰ ਤੋਂ ਹਿੰਸਾ ਭੜਕੀ ਹੈ। ਜੀ ਹਾਂ, ਗੱਡੀਆਂ ਨੂੰ ਅੱਗ ਲਗਾਈ ਗਈ ਹੈ, ਪੈਟਰੋਲ ਪਾ ਕੇ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਹੰਝੂ ਗੈਸ ਦੇ ਗੋਲੇ ਸਿੱਟੇ ਗਏ ਨੇ ਤੇ ਇਸ ਦਾ ਸਾਰਾ ਇਲਜ਼ਾਮ ਹੈ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਜਿਹੜਾ ਪ੍ਰਵਾਸੀਆਂ ਦੇ ਉੱਤੇ ਲਗਾਇਆ ਗਿਆ। ਜੀ ਹਾਂ, ਗੈਰ ਪ੍ਰਵਾਸੀਆਂ ਨੂੰ ਜਿਸ ਢੰਗ ਦੇ ਨਾਲ ਡਿਪੋਰਟ ਕੀਤਾ ਜਾ ਰਿਹਾ ਅਮਰੀਕਾ ਦੇ ਵਿੱਚੋਂ, ਚਾਹੇ ਟੂਰਿਸਟ ਵੀਜ਼ੇ ਤੇ ਆਏ ਹੋਣ, ਚਾਹੇ ਫਿਰ ਸਟੂਡੈਂਟ ਵੀਜ਼ੇ ਤੇ ਆਏ ਹੋਣ, ਚਾਹੇ ਫਿਰ ਵਰਕ ਪਰਮਿਟ ਤੇ ਆਏ ਹੋਣ, ਵਰਕ ਵੀਜ਼ੇ ਤੇ ਆਏ ਹੋਣ, ਇਸ ਦੇ ਨਾਲ ਹੀ ਡੋਨਾਲਡ ਟਰੰਪ ਦੇ ਵੱਲੋਂ ਸਭ ਨੂੰ ਡਿਪੋਰਟ ਕੀਤਾ ਜਾ ਰਿਹਾ, ਜਿਸ ਦੇ ਚੱਲਦਿਆਂ ਗੈਰ ਪ੍ਰਵਾਸੀ ਨੇ ਜਿਹੜੇ ਹੁਣ ਪ੍ਰਦਰਸ਼ਨ ਕਰਨਾ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਪਰ ਜਿਸ ਤਰੀਕੇ ਦੇ ਨਾਲ ਅਮਰੀਕਾ ਦੇ LA ਦੇ ਵਿੱਚ ਹਿੰਸਾ ਭੜਕੀ ਹੈ, ਗੱਡੀਆਂ ਨੂੰ ਅੱਗ ਲਗਾਈ ਗਈ ਹੈ, ਤਸਵੀਰਾਂ ਮੌਕੇ ਦੀਆਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਗੱਡੀਆਂ ਨੂੰ ਅੱਗ ਲਗਾਈ ਗਈ ਹੈ, ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਸਪਰੇਅ ਦੇ ਨਾਲ ਗੱਡੀਆਂ ਦੇ ਉੱਤੇ ਨਾਅਰੇ ਵੀ ਲਿਖੇ ਗਏ ਨੇ। ਤਾਂ ਇਸ ਦੇ ਨਾਲ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਫੋਰਸ ਹੈ ਜਿਹੜੀ ਮੌਕੇ ਤੇ ਮੰਗਾਈ ਗਈ ਹੈ, ਹੰਝੂ ਗੈਸ ਦੇ ਗੋਲੇ ਸਿੱਟੇ ਗਏ ਨੇ, ਲਗਾਤਾਰ ਹਮਲੇ ਕੀਤੇ ਗਏ ਨੇ। ਤਾਂ ਉਸ ਤੋਂ ਬਾਬਤ ਹੁਣ ਉੱਥੋਂ ਦੇ ਰਹਿ ਰਹੇ ਗੈਰ ਪ੍ਰਵਾਸੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਜਿਸ ਢੰਗ ਦੇ ਨਾਲ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਜਿਸ ਤਰੀਕੇ ਦੇ ਨਾਲ ਉਹਨਾਂ ਤੇ ਵੱਡੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ, ਉਹਨਾਂ ਦਾ ਮੰਨਣਾ ਹੈ ਕਿ ਹੁਣ ਜ਼ਿਆਦਾ ਟਾਈਮ ਤੱਕ ਉਹ ਬਰਦਾਸ਼ਤ ਨਹੀਂ ਕਰ ਸਕਦੇ। ਤਾਂ ਜਿਸ ਦੇ ਬਾਬਤ ਹੁਣ ਅਮਰੀਕਾ ਦੇ LA ਦੇ ਵਿੱਚ ਮਾਹੌਲ ਹੈ ਜਿਹੜਾ ਕਾਫੀ ਜ਼ਿਆਦਾ ਭਖਿਆ ਹੋਇਆ। ਦੱਸ ਦਈਏ ਕਿ ਗੱਡੀਆਂ ਤੱਕ ਨੂੰ ਅੱਗ ਲਗਾ ਦਿੱਤੀ ਗਈ ਹੈ, ਗੱਡੀਆਂ ਦੇ ਉੱਤੇ ਕਲਰਫੁਲ ਸਪਰੇਅ ਦੇ ਨਾਲ ਨਾਅਰੇ ਲਿਖੇ ਗਏ ਨੇ। ਤਾਂ ਇਸ ਦੇ ਨਾਲ ਹੀ ਪੁਲਿਸ ਫੋਰਸ ਆਈ ਸੀ, ਜਿਸ ਨੇ ਹੰਝੂ ਗੈਸ ਦੇ ਗੋਲੇ ਸੁੱਟੇ ਨੇ। ਫਿਲਹਾਲ ਸਥਿਤੀ ਹੈ ਜਿਹੜੀ ਉਹ ਕਾਬੂ ਦੇ ਵਿੱਚ ਦੱਸੀ ਜਾ ਰਹੀ ਹੈ।